ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਇੱਕ ਦੋ ਮੁੱਦਿਆਂ ਤੇ ਗੱਲ ਕਰਨੀ ਹੈ ਜੀ। ਇੱਕ ਹੜ੍ਹ ਬਾਰੇ ਮਾੜੀ ਜਿਹੀ ਗੱਲ ਕਰਾਂਗੇ, ਪੂਰੀ ਵੀਡੀਓ ਖੁੱਲ੍ਹ ਕੇ ਹੜ੍ਹ ਤੇ ਕੱਲ੍ਹ ਨੂੰ ਬਣਾਵਾਂਗੇ, ਤੇ ਇੱਕ ਮੱਕੇ ਵਾਸਤੇ ਗੱਲ ਕਰਾਂਗੇ। ਤੇ ਪਹਿਲਾਂ ਹੜ੍ਹਾਂ ਦੀ ਗੱਲ ਕਰ ਲੈਂਦੇ ਹਾਂ ਜੀ। ਹਾਂਜੀ, ਪੰਜਾਬ ਵਿੱਚ ਹੜ੍ਹ ਆਏ ਹੋਏ ਆ ਸਾਰੇ, ਬਹੁਤ ਜ਼ਿਆਦਾ ਨੁਕਸਾਨ ਹੋਈ ਜਾਂਦਾ ਹੈ। ਮਾਲ ਡੰਗਰ ਦਾ ਬਹੁਤ ਜ਼ਿਆਦਾ ਹੋ ਗਿਆ, ਘਰਾਂ ਦਾ ਵੀ ਬਹੁਤ ਜ਼ਿਆਦਾ ਹੋ ਗਿਆ। ਤੇ ਵਾਹਿਗੁਰੂ ਅੱਗੇ ਆਹੀ ਅਰਦਾਸ ਹੈ ਕਿ ਪਾਣੀ ਨੂੰ ਰੋਕ, ਹੜ੍ਹ ਬੰਦ ਹੋ ਜਾਣ ਇਹਨਾਂ ਨੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਕਰਤਾ ਸਾਡੇ ਭਰਾਵਾਂ ਦਾ, ਕਿਸਾਨਾਂ ਦਾ, ਹਰੇਕ ਦਾ ਹੀ ਨੁਕਸਾਨ ਹੋ ਗਿਆ ਜੀ ਹੜ੍ਹ ਕਾਰਨ। ਠੀਕ ਹੈ, ਤੇ ਆਹੀ ਅਰਦਾਸ ਕਰਦੇ ਹਾਂ ਆਪਾਂ ਕਿ ਵਾਹਿਗੁਰੂ ਕਿਰਪਾ ਕਰ। ਕੁਦਰਤ ਪਤਾ ਨਹੀਂ ਕੀ ਗੱਲ ਹੋ ਗਈ, ਇੰਨੀ ਕਿਉਂ ਕਰੋਪ ਹੋਈ ਖੜ੍ਹੀ ਹੈ। ਤਾਂ ਹੀ ਤਾਂ ਡਰ ਲੱਗਦਾ ਜੀ ਕਿ ਆਪ ਸਿਆਣੇ ਕਹਿੰਦੇ ਹੁੰਦੇ ਆ ਕਿ ਕੁਦਰਤ ਨਾਲ ਨਹੀਂ ਖੇਡਣਾ ਚਾਹੀਦਾ। ਇਹ ਕੁਦਰਤ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੈ ਕਿਹੜੇ ਰੰਗਾਂ 'ਚ ਰਾਜੀ ਜੀ। ਤੇ ਹੁਣ ਪਹਿਲਾਂ ਤਾਂ ਕੱਲ੍ਹ ਗੱਟੇ ਲੈ ਗਏ ਸੀਗੇ, ਅੱਜ ਲੈ ਗਏ ਹੜ੍ਹ ਦੇ ਪਾਣੀ ਨੂੰ ਬੰਨ੍ਹ ਲਾਉਣ ਵਾਸਤੇ। ਤੇ ਹੁਣ ਆਪਣੀ ਆਹੀ ਅਪੀਲ ਹੈ ਇਲਾਕੇ ਵਾਸੀਆਂ ਨੂੰ, ਸਾਰਿਆਂ ਨੂੰ ਬੇਨਤੀ ਹੈ ਜੀ ਕਿ ਆਪਣੇ ਆਪਣੇ ਪਿੰਡਾਂ 'ਚੋਂ ਰਾਸ਼ਨ ਪਾਣੀ ਇਕੱਠਾ ਕਰੋ, ਜੋ ਵੀ ਉੱਥੇ ਦਵਾਈਆਂ, ਮੱਛਰ ਵਾਸਤੇ ਦਵਾਈ ਓਡੋਮਾਸ ਅਤੇ ਹੋਰ ਅਨੇਕ ਪ੍ਰਕਾਰ ਦੀਆਂ ਦਵਾਈਆਂ, ਆਟਾ, ਦਾਲ, ਪਾਣੀ, ਕੁਝ ਵੀ, ਅਤੇ ਪਸ਼ੂਆਂ ਲਈ ਫੀਡ, ਹਰਾ ਚਾਰਾ ਬਹੁਤ ਜ਼ਰੂਰਤ ਆ ਉੱਥੇ, ਬਹੁਤ ਜ਼ਿਆਦਾ, ਕਿਉਂਕਿ ਰਿਹਾ ਨਹੀਂ। ਅਤੇ ਉਹ ਪਹੁੰਚਾਓ, ਆਪਣੇ ਆਪਣੇ ਪਿੰਡਾਂ 'ਚੋਂ ਇਕੱਠਾ ਕਰੋ, ਅਲੋਸਮੈਂਟ ਕਰਾਓ, ਜਿੰਨਾ ਹੋ ਸਕੇ ਆਪਾਂ ਮਦਦ ਕਰੀਏ ਆਪਣੇ ਭਰਾਵਾਂ ਦੀ, ਆਪਣੇ ਭਰਾ ਉਹ। ਠੀਕ ਹੈ ਜੀ, ਕਿਉਂਕਿ ਆਪਾਂ ਨਾ ਖੜਾਂਗੇ ਆਪਣੇ ਭਰਾਵਾਂ ਨਾਲ ਅੱਜ ਮੁਸੀਬਤ 'ਚ, ਤੇ ਫਿਰ ਆਪਣੇ ਨਾਲ, ਆਪਣੇ 'ਤੇ ਕੱਲ੍ਹ ਨੂੰ ਕੋਈ ਮੁਸੀਬਤ ਪੈਂਦੀ ਹੈ ਤਾਂ ਕੌਣ ਖੜੂਗਾ ਜੀ? ਕਿ ਖੜ੍ਹ ਜੂ ਕੋਈ? ਫਿਰ ਕੋਈ ਨਹੀਂ ਖੜ੍ਹਦਾ। ਜੇ ਆਪਾਂ ਖੜਾਂਗੇ ਤੇ ਬਾਕੀ ਵਾਹਿਗੁਰੂ ਦਾ ਸਾਥ ਹੋਣਾ ਜ਼ਰੂਰੀ ਹੈ ਜੀ। ਵਾਹਿਗੁਰੂ ਕਰਦਾ ਜੋ ਫਿਰ ਚੰਗਾ ਹੀ ਕਰਦਾ ਜੀ, ਉਹਨੂੰ ਚੰਗਾ ਲੱਗਿਆ ਜਿਵੇਂ ਉਹ ਕਰੀ ਜਾਂਦਾ। ਤੇ ਇਹ ਕਿਹੜਾ ਕੋਈ ਫਿਰ ਬੰਦੇ ਦਾ ਕੀਤਾ ਹੋਇਆ ਜੀ। ਬੰਦੇ ਦਾ ਕੀਤਾ ਹੋਵੇ ਤਾਂ ਆਪਾਂ ਮੰਨ ਲਾ ਕਹਿ ਵੀ ਦਿੰਦੇ ਹਾਂ, ਜ਼ੋਰ ਵੀ ਚੱਲ ਜਾਂਦਾ। ਇਹ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਕੀਤਾ, ਉਹਦਾ ਭਾਣਾ ਜ਼ਰੂਰ ਮੰਨਣਾ ਪਊਗਾ ਜੀ, ਜਿਵੇਂ ਉਹ ਕਰੂਗਾ।
ਉਹਦੇ ਮੂਹਰੇ ਕੋਈ ਜ਼ੋਰ ਨਹੀਂ ਜੀ, ਉਹਦੇ ਮੂਹਰੇ ਤਾਂ ਇੱਕ ਬਸ ਸੱਚੇ ਦਿਲੋਂ ਅਰਦਾਸ ਹੈ ਜੀ। ਅਰਦਾਸਾਂ ਕਰੋ ਅਤੇ ਉਹ ਅਰਦਾਸ ਕਿਤੇ ਵੀ ਖਾਲੀ ਨਹੀਂ ਮੁੜਨ ਦਿੰਦਾ, ਅਰਦਾਸ ਪੂਰੀ ਹੁੰਦੀ ਹੈ। ਚਲੋ ਸਾਰੇ ਇਲਾਕੇ ਵਾਸੀ ਸਾਰਿਆਂ ਦੀ ਅਰਦਾਸ ਹੋਊਗੀ, ਵਾਹਿਗੁਰੂ ਜ਼ਰੂਰ ਸੁਣੂ, ਇਹ ਨਹੀਂ ਕਿ ਸੁਣਦਾ ਨਹੀਂ, ਸੁਣੂਗਾ। ਬੰਦ ਵੀ ਹੋਣਗੇ ਹੜ੍ਹ। ਅਤੇ ਵੇਖ ਲਓ ਜੀ ਉਹ ਕੁਦਰਤ ਦੀ ਖੇਡ। ਆਪਾਂ ਨੂੰ ਆਹ ਪਾਣੀ ਹੈ ਜਿਹੜਾ ਤੁਸੀਂ ਦੇਖੋ ਜੀ, ਇਹ ਪਾਣੀ ਕਿੰਨਾ ਕਰੋਪ ਹੋ ਗਿਆ ਜੀ, ਕੀ ਨਾਂ ਲੈਂਦੇ ਆ, ਇਹ 'ਤੇ ਕੋਈ ਪੈਰ ਹੈ ਨਹੀਂ, ਤਾਂ ਵੀ ਚੱਲ ਕੇ ਆ ਗਿਆ ਏ। ਪਾਣੀ ਦੇ ਕੋਈ ਪੈਰ ਹੈ ਨਹੀਂ ਨਾਲੇ। ਅਤੇ ਇੱਕ ਮੰਨ ਲਓ ਕਿ ਇਹੀ ਪਾਣੀ ਨਾਲ ਆਪਣੀਆਂ ਫਸਲਾਂ ਪੱਕਣੀਆਂ ਸੀਗੀਆਂ, ਆਪਾਂ 100 ਕਾਰਜ ਕਰਨੇ ਸੀਗੇ, ਫਸਲਾਂ ਪੱਕਦੀਆਂ ਪਾਣੀ ਨਾਲ, ਹਰੇ ਆਪਾਂ ਪੀਂਦੇ ਹਾਂ, ਸਾਰਾ ਆਪਾਂ ਨੂੰ ਜਿਉਂਦਾ ਰੱਖਦਾ, ਸਾਰਾ ਕੁਛ ਹੀ ਪਾਣੀ ਆ ਆਪਣਾ। ਅਤੇ ਅੱਜ ਉਹੀ ਪਾਣੀ ਆਪਣਾ ਦੁਸ਼ਮਣ ਬਣ ਗਿਆ, ਕਰੋਪ ਹੋਇਆ ਖੜ੍ਹਾ, ਉਹੀ ਫਸਲਾਂ ਨਸ਼ਟ ਕਰ ਰਿਹਾ। ਕਿ ਮੰਨ ਲਓ ਚੀਜ਼ ਇੱਕ ਹੀ ਹੈ ਪਾਣੀ, ਦੋ ਪਾਸੇ ਕੰਮ ਕਰੀ ਜਾਂਦਾ, ਨਾਲੇ ਪਾਣੀ ਮਾਰੀ ਜਾਂਦਾ ਅਤੇ ਨਾਲੇ ਬਚਾਈ ਜਾਂਦਾ। ਵੇਖੋ ਜੀ ਕੁਦਰਤ ਦੇ ਰੰਗ, ਇਹ ਸਾਰੀਆਂ ਕੁਦਰਤ ਦੀਆਂ ਖੇਡਾਂ ਜੀ। ਕੁਦਰਤ ਫਿਰ ਜੋ ਕਰਦਾ ਕਰਦੀ ਉਹ, ਮੈਂ ਜੋ ਚੰਗਾ ਲੱਗਦਾ ਉਹਨੂੰ ਉਹ ਕਰਦੀ ਹੈ, ਕਿਉਂਕਿ ਆਪਾਂ ਉਹਦਾ ਨਾ ਕੁਦਰਤ ਨਾਲ ਛੇੜਛਾੜ ਬਹੁਤ ਜ਼ਿਆਦਾ ਕਰ ਰਹੇ ਹਾਂ। ਅਤੇ ਚਲੋ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਹੜ੍ਹ ਬੰਦ ਹੋਣ, ਅਤੇ ਬਸ ਆਹੀ ਅਪੀਲ ਹੈ, ਅਰਦਾਸ ਹੈ ਕਿ ਆਪਣੇ ਆਪਣੇ ਪਿੰਡਾਂ 'ਚ ਟਰਾਲੀਆਂ ਤੋਰੋ, ਕਿਵੇਂ ਕਰੋ, ਉੱਥੇ ਰਾਸ਼ਨ ਪਾਣੀ ਜ਼ਰੂਰ ਦੇ ਕੇ ਆਓ, ਬਹੁਤ ਜ਼ਰੂਰਤ ਹੈ ਇਸ ਟਾਈਮ। ਗੱਟੇ 'ਤੇ ਪਹੁੰਚ ਗਏ, ਅੱਜ ਲੈ ਗਿਆ ਸੀ ਚਾਚਾ ਜੀ ਹਰੀ ਅਤੇ ਪਹੁੰਚਾਤੇ ਹੋਣੇ, ਅੱਜ ਪਦਮਪੁਰ ਤੁਰਨੇ ਸੀਗੇ, ਟਰਾਲੀ ਪਹੁੰਚ ਗਈ ਸੀ ਉੱਥੇ। ਠੀਕ ਹੈ ਜੀ, ਬਾਕੀ ਪੂਰੀ ਵੀਡੀਓ ਕੱਲ੍ਹ ਨੂੰ ਖੁੱਲ੍ਹ ਕੇ ਪਾਵਾਂਗੇ ਆਪਾਂ ਹੜ੍ਹ ਬਾਰੇ, ਹੋਰ ਜਾਣਕਾਰੀ ਹੈ, ਮੇਰੇ ਕੋਲ ਟਾਈਮ ਹੈ ਨਹੀਂ ਅੱਜ। ਅਤੇ ਹੁਣ ਮੱਕੇ ਬਾਰੇ ਮੈਂ ਜਾਣਕਾਰੀ ਲੈਂਦਾ ਜੀ ਵਿੱਚ ਕਿ ਇਹਨੂੰ ਸੁੰਡੀ ਬਹੁਤ ਜ਼ਿਆਦਾ ਪੈ ਗਈ, ਕੀ ਹੱਲ ਕਰੀਏ ਇਹਦਾ? ਬਾਹਲੀ ਸੁੰਡੀ ਪਈ ਹੈ, ਇਹ ਵੀ ਜਿਵੇਂ ਹੜ੍ਹ ਆਏ ਖੜ੍ਹੇ ਆ ਪੰਜਾਬ 'ਚ, ਠੀਕ ਹੈ, ਪਾਣੀ ਦੇ ਹੜ੍ਹ ਆਏ ਪਏ ਆ, ਅਤੇ ਇੱਥੇ ਆਪਣੇ ਮੂੰਗੀ 'ਚ ਅਤੇ ਮੱਕੇ ਮੁੱਕੇ 'ਚ ਉਵੇਂ ਸੁੰਡੀ ਦੇ ਹੀ ਹੜ੍ਹ ਆਏ ਪਏ ਹੈ। ਮੱਛਰ ਤੇਲਾ ਜੋ ਇਹ 'ਚ ਮੂੰਗੀ 'ਚ ਹੈਗਾ ਅਤੇ ਇਹ 'ਚ ਮੱਕੇ 'ਚ ਸੁੰਡੀ, ਹੜ੍ਹਾਂ ਹੀ ਗੱਲ ਹੀ ਹੈ ਜੀ ਕਿ ਉੱਧਰ ਪਾਣੀ ਨੇ ਮਾਰਤੇ, ਇੱਧਰ ਸੁੰਡੀ ਮਾਰ ਦੂਈ ਜੀ। ਬਸ ਕਿਸਾਨੀ ਦਾ ਨੁਕਸਾਨ ਬਰਾਬਰ ਹੀ ਹੈ ਕਿਸਾਨਾਂ ਦਾ ਜੀ, ਕੋਈ ਆਹ ਨਹੀਂ ਕਿ ਇੱਕ ਪਾਸੇ ਜ਼ਿਆਦਾ ਹੋ ਗਿਆ ਅਤੇ ਇੱਕ ਪਾਸੇ ਘੱਟ। ਜਦੋਂ ਇਹ ਸੁੰਡੀ ਜ਼ਿਆਦਾ ਪਈ ਗਈ, ਸਪਰੇਆਂ ਦਾ ਖਰਚਾ ਹੋਈ ਗਿਆ, ਬਹਾਲ ਹੋਈਆਂ ਨਾ, ਮੀਂਹ ਜ਼ਿਆਦਾ ਆ ਰਹੇ ਆ, ਇੱਥੇ ਕਿਹੜਾ ਘੱਟ ਆਈ ਜਾਂਦੇ ਜੀ, ਇੱਥੇ ਵੀ ਕੋਈ ਹਾਲ ਨਹੀਂ ਬਾਰਿਸ਼ ਦਾ।
ਤੇ ਕੋਈ ਹੱਲ ਹੈ ਨਹੀਂ ਫਿਰ ਇਹਦਾ ਕਿਸੇ ਵੀ ਚੀਜ਼ ਦਾ, ਦਵਾਈਆਂ ਕੋਈ ਵੀ ਅਸਰ ਨਹੀਂ ਕਰੀ ਜਾਂਦੀ ਹੁਣ। ਚੀਜ਼ ਇੱਕ ਪਾਸੇ ਕੁਦਰਤ ਦੂਜੂ ਚੱਲਦੀ, ਮੰਨ ਲਓ ਕਿ ਉਵੇਂ ਕਰੋਪ ਹੋ ਗਈ, ਇੱਕ ਪਾਸੇ ਦੂਜੂ, ਬਸ ਕਿ ਇਹ ਤਾਂ ਵਾਹਿਗੁਰੂ ਦਾ ਭਾਣਾ ਹੈ ਜੀ, ਮੰਨੋ ਉਹਨੂੰ, ਕਿਸੇ ਦਾ ਕੋਈ ਦੋ ਰਾਏ ਨਹੀਂ, ਕੋਈ ਦੋਸ਼ ਨਹੀਂ ਇਹਦੇ। ਬਸ ਆਪਾਂ ਤਾਂ ਆਹ ਕਹਿੰਦੇ ਹਾਂ ਕਿ ਕੁਦਰਤ ਨਾਲ ਛੇੜਛਾੜ ਨਾ ਕਰੋ, ਪੰਗੇ ਨਾ ਕਰੋ, ਕਿਉਂਕਿ ਕੁਦਰਤ ਸਭ ਤੋਂ ਵੱਡੀ ਚੀਜ਼ ਹੈ। ਠੀਕ ਹੈ ਜੀ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਜਾਣਕਾਰੀਆਂ ਸਾਂਝੀਆਂ ਕੀਤੀਆਂ ਇੱਕ ਦੋ ਤੇ ਮੱਕੇ ਤੇ ਮੈਂ ਸੁੰਡੀ ਬਾਰੇ ਪੁੱਛਿਆ ਕਿ ਕਿਹੜੀ ਸਪਰੇਅ ਕਰੀਏ ਵਧੀਆ। ਤੇ ਠੀਕ ਹੈ ਜੀ, ਤੇ ਵੀਡੀਓ ਨੂੰ ਕਰਿਓ ਸ਼ੇਅਰ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਥੋਂ ਕਿੱਥੋਂ ਵੀਡੀਓ ਵੇਖਦੇ ਹੁੰਦੇ ਹੋ ਤੇ ਕਿਵੇਂ ਲੱਗਦੀ ਜਾਣਕਾਰੀ। ਭਰਾ ਦੀ ਸਪੋਰਟ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਫੋਲੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬੋਲਣ ਲੱਗਿਆਂ ਤੋਂ ਗਲਤੀ ਮਲਤੀ ਮਾਫ ਕਰਿਓ ਜੀ। ਵਾਹਿਗੁਰੂ ਸਾਰਿਆਂ ਦਾ ਧੰਨਵਾਦ ਜੀ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਵਾਹਿਗੁਰੂ। ਪੰਜਾਬ ਵਿੱਚ ਹੜ੍ਹਾਂ ਦੇ ਪਾਣੀ ਆਇਆ ਜੇ, ਉੱਥੇ ਜੋ ਵੀ ਨੁਕਸਾਨ ਆਇਆ ਉਹਨਾਂ ਦਾ ਭਲੀ ਕਰੋ ਵਾਹਿਗੁਰੂ, ਬੰਦ ਕਰੋ, ਭਲੀ ਕਰੋ। ਧੰਨਵਾਦ ਜੀ।